ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਇੱਥੇ 6 ਵੱਜ ਗਏ ਨੇ ਜੀ, ਸਵੇਰ ਦਾ ਟਾਈਮ ਹੈ। ਏਕਮ ਹੋਰੀ ਹੋ ਰਹੇ ਨੇ ਤਿਆਰ ਸਕੂਲ ਜਾਣ ਵਾਸਤੇ। ਏਕਮ ਦਾ ਡੈਡੀ ਵੀ ਤਿਆਰ ਹੋਣ ਲੈ ਰਿਹਾ। ਕਿੰਨੀ ਧੁੰਦ ਹੈ ਨਾ। ਗੇਤੀ ਪੈਣ ਲੱਗ ਗਈ ਧੁੰਦ।
ਹਵਾ ਚੱਲਦੀ ਹੈ ਕਿੰਨੇ ਜ਼ਿਆਦਾ।
ਸਵੇਰੇ ਦਾ ਮੌਸਮ ਦੇਖੋ ਜੀ। ਕਿਹਨੇ ਰੋੜਤਾ ਤੀ?
ਉਹ ਨਹੀਂ।
ਉਹਨੇ ਕਿਹਨੇ?
ਪਰਵਿੰਦਰ।
ਪਰਵਿੰਦਰ ਨੇ?
ਹਾਂ।
ਤੇਰੇ ਬੈਗ 'ਚ?
ਹਾਂ।
ਆਹ ਪੈਸੇ ਨਾਲ ਕੰਮ ਕਰੇਂਗਾ ਤੂੰ?
ਹਾਂ।
ਰੋਜ਼ ਹੀ ਪੈਸੇ ਮਿਲਦੀ ਹੈ ਕਿ ਰੋਜ਼ ਤੂੰ ਕੀ ਹਾਲ ਕਰ ਲਿਆ ਹੋਣਾ ਪੈਨਸ਼ਨ ਦਾ?
ਰੋਜ਼ ਰੋਜ਼ ਨਹੀਂ ਪੈਨਸ਼ਨ ਮਿਲਦੀ ਜੇ।
ਤੇਰੀ ਮੈਡਮ ਨੂੰ ਫੋਨ ਕਰੂੰ ਅੱਜ ਮੈਂ।
ਤੱਕ ਵੱਡੇ ਕਮੋਰੀ ਦੀ ਆਏ ਤਿਆਰ ਵੀ ਹੋ ਗਿਆ, ਸੁਨੇਹਾ ਉੱਠਿਆ ਦੀ।
ਸੁਨੇਹਾ ਉੱਠ ਖੜਿਆ ਤੇ ਅੱਜ ਤੇ ਕੰਮ।
ਮੈਨੂੰ ਪਤਾ ਕਾਹਤੋਂ ਉੱਠਿਆ ਸੀ।
ਮੰਮੀ।
ਹਾਂ।
ਦੇਖੀ।
ਜਿੰਨਾ ਚਿਰ ਸਕੂਲ ਨਹੀਂ ਜਾਂਦੇ, ਉਨਾ ਚਿਰ ਸਾਡੇ ਕੰਮ ਨਹੀਂ ਨਿਬੜਦੇ।
ਕਿਉਂ? ਕੰਮ ਨੂੰ ਤੁਹਾਡੇ ਕੀ ਹੋ ਗਿਆ?
ਅਸੀਂ ਕੰਮ ਕਰ ਹੀ ਨਹੀਂ ਸਕਦੇ ਇੰਨਾ ਚਿਰ। ਇੰਨਾ ਖੰਡਿਆਰ
ਕੰਮ ਲੱਗ ਜਾਓ।
ਇੰਨਾ ਖੰਡਿਆਰ ਅਸੀਂ ਨੇ ਆ ਖੰਡਿਆਰ ਰੱਖਿਆ, ਤੁਸੀਂ ਨੇ ਦੇਖੋ ਰਾਤ ਦਾ।
ਪਹਾੜ ਉਹਨਾਂ ਦਾ ਦੀ ਗੱਲ ਤਾਂ।
ਹਰ ਸਾਰਾ ਸਾਂਭਣਾ ਪਊ ਮੈਨੂੰ, ਜਿਹੜਾ ਤੁਸੀਂ ਬੈੱਡਾਂ 'ਚੋਂ ਖਲਾਰਾ ਕੱਢਿਆ, ਗਰਮ ਕੱਪੜੇ ਕੱਢੇ ਨੇ ਗਾ
ਮੈਂ ਤਾਂ ਸਕੂਲ ਦਾ ਕੰਮ ਕਰਨ ਲੱਗ ਰਿਹਾ। ਮੈਂ ਤਾਂ ਸਕੂਲ ਦਾ ਕੰਮ ਕਰਨ ਲੱਗ
ਕੱਢੇ ਤਾਂ ਤੇਰੇ ਵੀ ਨੇ ਗਰਮ ਕੱਪੜੇ।
ਹਾਂ।
ਤੁਸੀਂ ਨੇ ਕੱਢੇ ਨੇ।
ਕੱਢੇ ਤਾਂ ਮੇਰੇ ਵੀ।
ਹਾਂ ਫਿਰ।
ਆਪਦੇ ਵੀ ਕੱਢੇ ਨੇ ਤੈਂ।
ਮੈਂ ਨਹੀਂ ਕੱਢੇ, ਮੈਂ ਤਾਂ ਆਪਦਾ ਇੱਕ ਸੌਲ ਸੌਲ ਕੱਢਿਆ।
ਮੰਮੀ, ਆਹ ਬੈੱਡ ਤੇ ਤੈਨੇ ਕੱਢੇ ਨੇ, ਆਹ ਬੈੱਡ ਜੋ ਨੇ, ਕਿਉਂਕਿ ਆਹ ਬੈੱਡ ਡੈਡੀ ਦੇ ਨੇ, ਆਹ ਬੈੱਡ ਤੇਰੇ ਨੇ।
ਐ ਥੋੜੀ ਹੈ।
ਹਾਂ।
ਐ ਥੋੜੀ ਹੁੰਦਾ।
ਕੀ ਹੈ?
ਸਾਰਿਆਂ ਦੇ ਪਾਏ ਹੋਏ ਨੇ ਕੱਪੜੇ। ਇਹ ਚਾਕ ਤਾਂ ਤੂੰ ਘਰੇ ਰੱਖ ਜਾ ਬਈ।
ਓਏ, ਘਰੇ ਰੱਖ ਕੇ ਜਾਊਂਗਾ ਮੰਮਾ।
ਨਾ ਖੋਲ ਕੇ ਦੇਖਦਾ ਉਸ ਜੀ ਜਾ ਪੂਰਾ।
ਤੂੰ ਕਬ
ਕਿਹਦਾ ਟੇਬਲ ਲਿਖ ਕੇ ਦਿਖਾਵਾਂ ਜੀ?
ਹੈਂ?
ਪੂਰੀ ਮੈਡਮ ਹੋ ਜਾਂਦੀ।
ਇਹਨੂੰ ਉਹ ਲਿਆ ਕੇ ਦੇਵਾਂਗੇ ਬੋਰਡ ਜਿਹਾ, ਜਿਹਤੇ ਲਿਖ ਲਿਆ ਕਰੇ।
ਬੋਰਡ ਤਾਂ ਹੈਗਾ ਤੇ ਥੱਲੇ ਤਾਂ ਲਿਖਦਾ ਫਿਰੀ ਜਾਂਦਾ।
ਥੱਲੇ ਲਿਖਦਾ ਇਹ, ਥੱਲੇ ਪੋਚਾ ਲੱਗਿਆ ਹੁੰਦਾ, ਉਹਦੀ ਕੰਧਾ ਕਰ ਦਿੰਦਾ।
ਹੁੰਦਾ ਹੈ ਮੈਡਮ ਦਾ ਉਵੇਂ।
ਉਵੇਂ ਲਿਆ ਕੇ।
ਵੀ ਹੁੰਦਾ ਗਾ। ਔਰੇ ਮੈਂ ਆਰਾਮ ਨਾਲ ਲਿਖ ਲਿਆ।
ਬਈ ਕੰਧ ਤੇ ਨਹੀਂ ਲਿਖਣਾ।
ਓਏ, ਕੰਧ ਤੇ ਥੋੜੀ ਨਾ। ਔਰੇ ਬਲੈਕ ਬੋਰਡ ਬਣਾਵਾਂਗੇ, ਫੇਰ ਤਾਂ ਲਿਖ ਲੂੰਗਾ ਉਰੇ।
ਨਹੀਂ ਕੋਈ ਉਹ।
ਸਾਰੇ ਚੌਕ ਥੋੜੀ ਨਾ ਕੱਢਣੇ ਨੇ, ਉਹ ਤੇਰੀ ਦੀ ਇੱਕ ਚੌਕ ਤਾਂ ਟੁੱਟਿਆ ਹੀ ਹੈ।
ਕਾਲਾ ਤੇਲ ਫੇਰ ਦਾਂਗੇ, ਕਾਲਾ।
ਕਿੱਧਰ ਟੇਬਲ ਲਿਖ ਕੇ ਦਿਖਾਵਾਂ?
ਜਿਹੜਾ ਨਹੀਂ ਆਉਂਦਾ ਉਹ ਲਿਖ ਕੇ ਦਿਖਾ।
7 ਦਾ।
7 ਦਾ ਨਹੀਂ ਆਉਂਦਾ ਕਿ 8 ਦਾ ਨਹੀਂ ਆਉਂਦਾ?
7 ਦਾ ਬੋਲਣਾ ਨਹੀਂ।
7 1 7 7 2 1 4।
ਲਿਖਣਾ ਤਾਂ ਆਉਂਦਾ ਸਾਰਾ।
ਖੜ ਜਾ।
7 3 21।
ਖੜ ਜਾ, ਮੈਂ ਆਪਣੀ ਡਾਇਰੀ ਤੇ ਦੇਖਾਂ ਕਿਹਦੇ।
ਡਾਇਰੀ ਤੇ ਨਾ ਦੇਖ, ਡਾਇਰੀ ਤੇ ਦੇਖ।
ਓਏ।
ਟੇਬਲ ਤਾਂ ਇਹਨੂੰ ਸਾਰੇ ਆਉਂਦੇ ਨੇ, ਗੱਲ ਕਰ ਇਹਨੂੰ ਕੋਈ ਕੋਈ ਸੁਣਾਉਣਾ ਨਹੀਂ ਆਉਂਦਾ ਸ਼ਾਇਦ, ਹਨਾ ਇੱਕ। ਲਿਖਣੇ ਤਾਂ ਸਾਰੇ ਆਉਂਦੇ ਨੇ। ਅੱਜ ਏਕਮ ਸੁਨੇਹਾ ਤਿਆਰ ਹੋ ਗਿਆ।
ਨਹੀਂ, ਇਸੇ ਨੂੰ ਬੋਲ।
ਕਦੋਂ ਆਉਣਗੇ?
ਧੁੱਪੇ ਮਜ਼ਾ ਆਉਂਦਾ।
ਧੁੱਪੇ ਬੈਠੇ ਜਾਂਦਾ ਨਸ਼ਾ।
ਮਜ਼ਾ ਆ ਜਾਂਦਾ ਚਾ।
ਬਾਹਲਾ ਟਾਈਮ ਨਹੀਂ ਧੁੱਪੇ ਬੈਠੇ ਜਾਂਦਾ।
ਆਏਂ ਨਹੀਂ ਵੀ ਬਹਿ ਜਾਈਏ, ਮੈਸਾਂ ਜਿਹੀਆਂ ਨੂੰ ਲੈ ਖੜੀਆਂ ਨੇ ਮੱਝਾਂ ਤੇ। ਆਰਾਮ ਨਾਲ ਧੁੱਪੇ ਬਹਿ ਜਾਓ ਤੁਸੀਂ। ਰਿਓ ਨੂੰ ਨਵ੍ਹਾਉਣੇ ਬਾਹਲਾ ਚਿਰ ਹੋ ਗਿਆ।
ਧੁੱਪੇ ਬੰਨ੍ਹ ਦੀਂ ਨਵ੍ਹਾ ਕੇ।
ਧੁੱਪੇ ਬੰਨ੍ਹ ਦਾਂਗੇ। ਸੜਿਆ ਫਿਰਦਾ ਹੈ। ਵੱਧ ਹੋ ਗਿਆ ਜੀ। ਠੰਡਾ ਪਾਣੀ, ਇੱਧਰ ਜਾਣ ਨੂੰ ਕਹਿੰਦੀ। ਇੱਧਰ ਆ, ਇੱਧਰ ਹੋ, ਆ ਜਾ। ਇਹ ਕਿਹੜਾ ਲਵੇ ਲੱਗਦਾ ਹੈ? ਨਹਾਉਣ ਦਾ ਨਾਮ ਨਹੀਂ ਲੈਂਦਾ।
ਆ ਲੈ। ਆ ਜਾ। ਬਸ, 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 ਬਸ। ਆਹ ਕੀ ਹੈ? ਆਪਾਂ ਨੇ ਨਵ੍ਹਾਤਾ। ਕਿਹਾ ਜਿਹਾ ਨਿਕਲਿਆ ਹੈ ਦੇਖੋ। ਕਿਵੇਂ ਲੱਗ ਰਿਹਾ ਤੈਨੂੰ ਨਹਾ ਕੇ? ਖੜ ਜਾ, ਲੋਟ ਹੋ ਜਾ। ਧੁੱਪੇ ਬਹਿ ਜਾ ਆਰਾਮ ਨਾਲ। ਬਹਿ ਜਾ, ਬਹਿ ਜਾ। ਧੁੱਪੇ ਬਹਿ ਜਾ ਚੰਗਾ। ਲੋ ਜੀ, ਏਕਮ ਆ ਗਿਆ ਫਸਟ ਰਾਊਂਡ ਅੱਜ। ਕੀ ਕਰੇਂਗਾ ਅੱਜ ਆ ਕੇ ਫਿਰ? ਸੁਨੇਹਾ ਆ ਕੇ ਕੀ ਕਰੇਂਗਾ?
ਤੈਨੂੰ ਤਾਂ ਕਹਤਾ ਤੀ।
ਕੀ ਕਹਿਤਾ ਤੀ ਮੈਨੇ?
ਵੀ ਫਸਟ ਰਾਊਂਡ ਆ ਜੀ। ਅੱਛਾ। ਫਿਰ ਦੱਸ ਕੀ ਕੰਮ ਕਰਨਾ ਗਾ? ਚਾਕਾਂ ਨਾਲ ਕੁਛ ਲਿਖਣਾ।
ਮੈਂ ਦੱਸਾਂ ਤੈਨੂੰ ਪਹਿਲਾਂ ਕੀ ਕਰਨਾ ਗਾ? ਸਾਰਿਆਂ ਤੋਂ ਪਹਿਲਾਂ।
ਕੀ ਕਰ?
ਸਾਰਿਆਂ ਤੋਂ ਪਹਿਲਾਂ ਵਰਦੀ ਬਦਲਣੀ ਹੈ।
ਮੈਨੂੰ ਆਏਂ ਪਤਾ ਨਹੀਂ ਵੀ ਤੂੰ ਐਂ ਕਹੇਂਗੀ।
ਫਿਰ ਐਂ ਕਹੂੰ।
ਡੱਬੀ ਨੂੰ ਉਡਾਈ।
ਏਕਮ, ਹੁਣ ਤੂੰ ਇਹਨੂੰ ਚਾਕ ਖਰਾਬ ਕਰੇਂਗਾ।
ਚੱਕ ਮੈਂ ਨਿੱਕਰ।
ਇੱਕ ਲੈ ਲਓ, ਬਾਕੀ ਸਾਂਭ ਦੋ।
ਬਾਕੀ ਸਾਂਭਦੇ ਨਹੀਂ ਹੈਗੇ। ਬਾਕੀ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ, ਕਿਹੜੇ ਪੈਂਦੇ ਨਹੀਂ ਹੈਗੇ। ਯਾਰ, ਅੜਦੀ ਨਹੀਂ ਹੈਗੀ ਮੰਮੀ ਇਹ ਡੱਬੀ।
ਤੇਰਾ ਘਮੋੜਾ ਜਿਹਾ ਮੈਨੂੰ ਐਂ ਲੱਗਦਾ ਜਿਵੇਂ ਵੱਡਾ ਹੋ ਰਿਹਾ ਹੁੰਦਾ ਨਾ।
ਮੈਨੂੰ ਤਾਂ ਲੱਗ ਰਿਹਾ ਵੀ ਘਮੋੜਾ ਹੀ ਨਹੀਂ ਹੈਗਾ ਅਸਲ 'ਚ ਤਾਂ ਉਰੇ।
ਹਾਂ, ਜਦੋਂ ਐਂ ਜੇ ਵਲ ਜੇ ਪੈਂਦੇ ਨੇ ਚ ਐਂ ਜੇ, ਉਦੋਂ ਲੱਗਦਾ ਵੀ ਇੱਥੇ ਘਮੋੜਾ ਹੈਗਾ ਤੇਰੇ।
ਮੈਂ ਕਿਵੇਂ ਦੇਖ ਸਕਦਾ ਗਾ?
ਤੂੰ ਨਹੀਂ ਦੇਖ ਸਕਦਾ। ਚਾਕ ਰੱਖ ਦੇ, ਦੇਖੀ, ਰੋਜ਼ ਨਹੀਂ ਲਿਆਂਦੇ ਜਾਂਦੇ ਹੁੰਦੇ ਬਈ।
ਸਾਂਭ ਦੇ ਇੱਕ ਮਿੰਟ ਦੇ।
ਮੰਮੀ ਓਏ, ਚਾਕ ਨਾ ਖਾਈ।
ਖਾਣਾ ਥੋੜੀ ਹੈ।
ਹੋਰ ਖਾਂਦੀ ਹੈਗੀ ਆ ਤੂੰ। ਮੈਡਮ ਖਾਂਦੀ ਆ।
ਹੈ?
ਮੈਡਮ ਖਾਂਦੀ ਆ।
ਚਾਕ?
ਹਾਂ।
ਹਾਏ, ਗੰਦੀ ਗੱਲ ਹੁੰਦੀ ਹੈ, ਚਾਕ ਥੋੜੀ ਖਾਂਦੇ ਹੁੰਦੇ ਨੇ। ਇਹ ਤਾਂ ਇੰਨਾ ਕਸਾਇਆ ਕਿ ਤੋੜਿਆ ਹੈ? ਸਾਂਭ ਬਈ, ਇਹ ਕਿਵੇਂ ਐ ਨਹੀਂ ਕਰਦੇ
ਮੈंने ਤਾਂ ਲਿਖੀ ਗਿਆ, ਲਿਖੀ ਗਿਆ, ਕੱਲ ਲਿਖੀ ਗਿਆ, ਲਿਖੀ ਗਿਆ।
ਬਾਹਰੇ ਲਿਖਦੀ ਨਾ, ਹੁਣ ਉਰੇ ਨਾਲ ਲਿਖੀ, ਪੋਚਾ ਲੱਗਿਆ ਹੋਇਆ।
ਹੁਣੀ ਪੋਚਾ ਲਾਤਾ ਗਾ।
ਨਾ, ਪੋਚਾ ਤਾਂ ਚੱਲ ਸਵੇਰ ਦਾ ਲਾਇਆ ਮੈਂ।
ਚੱਲ ਇੱਕ ਤੂੰ ਲੈ ਲੈ, ਇੱਕ ਚਾਕਲੇਟ ਤੂੰ ਲੈ ਲੈ, ਮੈਂ ਦੂਸਰਾ ਲੈ ਲੈਂਦਾ।
ਕਿੰਨੇ ਦਾ ਪਾਇਆ? ਦੇਖੋ ਜੀ, ਇੱਕ ਕਹਿੰਦਾ ਦਿਖਾਣਾ ਗੰਦ ਪਾਇਆ ਹੋਇਆ। ਆ ਦੇਖੋ, ਇਹ ਐ ਗੰਦ ਪਾਉਂਦਾ। ਆ ਦੇਖੋ, ਦੇਖੋ ਕਿਵੇਂ ਗੰਦ ਪਾਇਆ ਨੇ। ਆਪ ਹੀ ਸਟਾਰ ਦੇਤਾ, ਆਪ ਹੀ ਨੰਬਰ ਦਿੱਤੇ ਨੇ।
ਤਿੰਨ ਤਿੰਨ ਨੰਬਰ।
ਮੈंने ਕਦੋਂ ਦੇ ਇਹ ਕਿੰਨੇ ਦਾ ਟੇਬਲ ਲਿਖਿਆ ਹੈ, ਦੱਸ ਪਹਿਲਾਂ, ਕਿੰਨੇ ਦਾ ਟੇਬਲ ਲਿਖਿਆ ਹੈ?
ਤਿੰਨ ਦਿੱਤੇ। ਓਏ, ਟੇਬਲ ਨੇ ਟੇਬਲ।
2 ਘੰਟੇ ਨਹੀਂ ਹੋਏ ਮੈਨੂੰ ਸਾਫ ਸਫਾਈ ਕਰੀ ਨੂੰ।
ਅੱਛਾ, 2 ਘੰਟੇ ਹੋਏ ਨੇ।
ਆਉਣ ਸਾਰ ਤੂੰ ਲੱਗ ਗਿਆ ਇਹ ਕੰਮ ਕਰਨ, ਨਾ ਤੂੰ ਵਰਦੀ ਬਦਲੀ। ਤੈਨੂੰ ਚਾਕ ਐਂ ਲੈ ਕੇ ਦਿੱਤੇ ਨੇ ਵੀ ਤੁਸੀਂ ਗੰਦ ਪਾ ਦਿਓ? ਹੂੰ, ਐਂ ਦੱਸ ਪਹਿਲਾਂ ਮੈਨੂੰ। ਤੂੰ ਸਾਰਾ ਪੋਚਾ ਖਰਾਬ ਕਰ ਦਿੰਦਾ ਮੇਰਾ ਲੱਗਿਆ ਲਗਾਇਆ। ਇਹ ਲੈਂਦਾ ਨਹੀਂ ਹੈਗਾ ਹੁਣ।
ਕਿਉਂ ਨਹੀਂ ਲੈਂਦਾ? ਲੈ ਜੂਗਾ, ਆ ਦੇਖ ਲੈ।
ਪਹਿਲਾਂ ਤੂੰ ਚਿੱਟੀ ਵਰਦੀ ਬਦਲ।
ਬਦਲਦਾ।
ਆਪਦੀ। ਕੋਈ ਜਵਾਕ ਕਰਦਾ ਉਹ ਤੇਰੇ ਵਾਂਗੂ ਐਵੇਂ ਸਕੂਲੋਂ ਆ ਕੇ?
ਪਤਾ ਨਹੀਂ।
ਸਕੂਲੋਂ ਆ ਕੇ।
ਹੂੰ। ਤੇ ਮੇਰੇ ਜਵਾਕ ਕਰਦੇ ਨੇ।
ਕਰਦੇ ਨੇ? ਤੇਰੇ ਫਰੈਂਡ ਕਰਦੇ ਨੇ?
ਮੇਰੇ ਫਰੈਂਡ ਫਰੁੰਡ ਨਹੀਂ ਕਰਦੇ।
ਕਰਦੇ ਨਹੀਂ?
ਨਾ।
ਫੇਰ ਤੂੰ ਹੀ ਕਰਨਾ।
ਇੱਕ ਅੱਧਾ ਜਾਣਾ ਕਰਦਾ, ਇੱਕ ਅੱਧਾ।
ਇੱਕ ਅੱਧਾ?
ਹੂੰ।
ਅੱਛਾ।
ਹਾਂ, ਤੇਰੀ ਦੀ।
ਓਹੋ।